यार tte पूछता नहीं ticket AC वर्दी वालों से। जनरल का ticket नहीं, AC में आके लेट रहे हो, कमाल है। घर का राज चल रहा है, कहीं भी जाओ कुछ भी करो। जो खाली है वो वर्दी वालों का सीट है। खड़े हो यहाँ से निकलो पहले। जनरल में दिखाई देना, स्लीपर में मत दिखना, बता रहा हूँ तुम्हें। इधर जाओ।
ਅਕਸਰ ਹੀ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਲੋਕ ਨੇ ਜਿਹੜੇ ਉਹ ਬਿਨਾਂ ticket ਲੈ ਬੱਸ ਜਾਂ ਫਿਰ ਟ੍ਰੇਨ ਦੇ ਵਿੱਚ ਸਫ਼ਰ ਕਰਨਾ ਤਾਂ ਸ਼ੁਰੂ ਕਰ ਦਿੰਦੇ ਨੇ, ਲੇਕਿਨ ਜਦੋਂ ਚੈਕਿੰਗ ਕੀਤੀ ਜਾਂਦੀ ਹੈ, ticket ਨਾ ਮਿਲਣ ਤੇ ਫਿਰ ਉਹੀ ਉਲਟਾ ਕੰਡਕਟਰ ਤੇ tte ਦੇ ਨਾਲ ਲੜਨ ਲੱਗ ਜਾਂਦੇ ਨੇ। ਚਾਹੇ ਅਸੀਂ ਬੱਸ ਦੇ ਵਿੱਚ ਸਫ਼ਰ ਕਰਦੇ ਹਾਂ ਜਾਂ ਫਿਰ ਟ੍ਰੇਨ ਦੇ ਵਿੱਚ, ਅਜਿਹੇ ਬਹੁਤ ਸਾਰੇ ਮਾਮਲੇ ਜਿਹੜੇ ਅਸੀਂ ਦੇਖਦੇ ਹਾਂ ਜਦੋਂ ਲੜਾਈ ਇਸ ਹੱਦ ਤੱਕ ਵੱਧ ਜਾਂਦੀ ਹੈ ਕਿ ਫਿਰ ਝੜਪ ਵੀ ਹੋ ਜਾਂਦੀ ਹੈ। ਤਾਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਇੱਕ ਟ੍ਰੇਨ ਦੀਆਂ, ਜਿੱਥੇ ਕਿ ਇੱਕ ਟ੍ਰੇਨ ਦੇ ਏਸੀ ਵਾਲੇ ਡੱਬੇ ਦੇ ਵਿੱਚ ਇੱਕ ਜਿਹੜਾ police ਮੁਲਾਜ਼ਮ ਹੈ ਉਹ ਆਰਾਮ ਦੇ ਨਾਲ ਸੁੱਤਾ ਪਿਆ ਹੁੰਦਾ ਹੈ, ਲੇਕਿਨ ਜਦੋਂ tte ਉਸ ਡੱਬੇ ਦੇ ਵਿੱਚ ਪਹੁੰਚਦਾ ਹੈ, ਚੈਕਿੰਗ ਕਰਦਾ ਹੈ, ਉਸ ਤੋਂ ticket ਪੁੱਛਦਾ ਹੈ ਤਾਂ ਉਸ ਦੇ ਵੱਲੋਂ ticket ਨਹੀਂ ਦਿਖਾਈ ਜਾਂਦੀ, ਜਿਸ ਤੋਂ ਬਾਅਦ ਉਹ ਆਪਣੀ ਵਰਦੀ ਦੀ ਜਿਹੜੀ ਆਕੜ ਦਿਖਾਉਂਦਾ ਹੈ, ਲੇਕਿਨ ਉਸ ਵਰਦੀ ਦਾ ਸਾਰਾ ਘਮੰਡ ਜਿਹੜਾ ਉਸ tte ਦੇ ਵੱਲੋਂ ਉਤਾਰ ਦਿੱਤਾ ਜਾਂਦਾ ਹੈ। tte ਦੇ ਵੱਲੋਂ ਕਿਹਾ ਜਾਂਦਾ ਕਿ ਘਰ ਦਾ ਰਾਜ ਹੈ ਜਿਹੜਾ, ਤੁਸੀਂ ਇੱਥੇ ਆ ਕੇ ਆਰਾਮ ਦੇ ਨਾਲ ਸੌ ਜਾਂਦੇ ਹੋ। ਜੇਕਰ ਤੁਹਾਨੂੰ ਜੇਕਰ ਤੁਸੀਂ ਵਰਦੀ ਪਾਈ ਹੈ ਤਾਂ ਇਹਦਾ ਮਤਲਬ ਇਹ ਨਹੀਂ ਕਿ ਜਿਹੜੀ ਸੀਟ ਖਾਲੀ ਹੈ ਤੁਸੀਂ ਉੱਥੇ ਆ ਕੇ ਸੌ ਜਾਓਗੇ। ਤਾਂ tte ਦੇ ਵੱਲੋਂ ਕਾਫੀ ਜਿਹੜੀਆਂ ਗੱਲਾਂ ਉਸ ਨੂੰ ਕਹੀਆਂ ਜਾਂਦੀਆਂ ਨੇ। ਆਖਰ ਦੇ ਵਿੱਚ tte ਦੇ ਵੱਲੋਂ ਕਿਹਾ ਜਾਂਦਾ ਹੈ ਕਿ ਜਲਦੀ ਉੱਠੋ ਔਰ ਨਿਕਲੋ ਇੱਥੋਂ। ਦੱਸਦੀ ਕਿ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਬਿਨਾਂ ticket ਦੇ ਸਫ਼ਰ ਕਰਨ ਦੇ ਲਈ ਬੱਸਾਂ ਜਾਂ ਫਿਰ ਟ੍ਰੇਨਾਂ ਦੇ ਵਿੱਚ ਚੜ੍ਹ ਜਾਂਦੇ ਨੇ, ਲੇਕਿਨ ਜਦੋਂ ਕਾਰਵਾਈ ਹੁੰਦੀ ਹੈ ਤਾਂ ਫਿਰ ਉਸ ਤੋਂ ਭੱਜਦੇ ਵੀ ਨਜ਼ਰ ਆਉਂਦੇ ਨੇ। ਟ੍ਰੇਨ ਦੇ ਲਈ ਜਨਰਲ ਕੋਚ ਤੋਂ ਲੈ ਕੇ sleeper three A C, second A C ਅਤੇ ਫਸਟ ਏਸੀ ਤੱਕ ਦੀ ਟਿਕਟਾਂ ਹਨ, ਜਿਸ ਦੀ ਜਾਂਚ ਕਰਨ ਦੇ ਲਈ tte ਜਿਹੜਾ ਜ਼ਿੰਮੇਵਾਰ ਹੈ। ਜੇਕਰ ਕਿਸੇ ਯਾਤਰੀ ਦੇ ਕੋਲ ticket ਨਹੀਂ ਹੁੰਦੀ ਤਾਂ tte ਦੇ ਕੋਲ ਉਸ ਨੂੰ ਜੁਰਮਾਨਾ ਕਰਨ ਜਾਂ ਫਿਰ ਪ੍ਰਤੀਕੂਲ ਹਾਲਾਤਾਂ ਦੇ ਵਿੱਚ ਉਸ ਦੇ ਵਿਰੁੱਧ ਕਾਨੂੰਨੀ ਕਾਰਵਾਈ ਕਰਨ ਦੀ ਪਾਵਰ ਹੁੰਦੀ ਹੈ। ਪਰ ਇੰਜ ਲੱਗਦਾ ਹੈ ਕਿ ਟ੍ਰੇਨ ਦੇ ਥਰਡ ਏਸੀ ਕੋਚ ਦੇ ਵਿੱਚ ਬਿਨਾਂ ticket ਵਾਲੀ ਬਰਥ ਤੇ ਆਰਾਮ ਕਰ ਰਹੇ police ਵਾਲੇ ਨੂੰ ਇਸ ਨਿਯਮ ਦੀ ਜਾਣਕਾਰੀ ਨਹੀਂ ਸੀ, ਜਿਸ ਦੇ ਕਾਰਨ ਜਿਵੇਂ ਹੀ tte ਉਸ ਨੂੰ ਥਰਡ ਏਸੀ ਕੋਚ ਦੇ ਵਿੱਚ ਬਿਨਾਂ ticket ਬੈਠੇ ਫੜਦਾ ਹੈ ਤਾਂ ਉਸ ਨੂੰ ਆਪਣੀ ਵਰਦੀ ਦੀ ਤਾਕਤ ਦਿਖਾਉਣਾ ਸ਼ੁਰੂ ਕਰ ਦਿੰਦਾ ਹੈ। ਪਰ ਫਿਰ tte ਵੀ ਇਹ ਵੀ ਦਰਸਾਉਂਦਾ ਹੈ ਕਿ ਭਾਰਤੀ ਰੇਲਵੇ ਦੇ ਵਿੱਚ ਰੇਲ ਗੱਡੀ ਦੇ ਅੰਦਰ ਅਸਲ ਬੌਸ ਕੌਣ ਹੈ। ਇਸ ਘਟਨਾ ਦਾ ਵੀਡੀਓ ਹੁਣ ਇੰਟਰਨੈਟ ਤੇ ਵਾਇਰਲ ਹੋ ਰਿਹਾ ਤੇ ਇਸ ਵੀਡੀਓ ਦੇ ਵਿੱਚ ਇੱਕ police ਕਰਮਚਾਰੀ ਨੂੰ ਟ੍ਰੇਨ ਦੇ ਥ੍ਰੀ ਏਸੀ ਕੋਚ ਦੇ ਵਿੱਚ ਹੇਠਲੀ ਬਰਥ ਤੇ ਬੈਠਾ ਆਪਣੇ ਜੁੱਤੇ ਬਣਦੇ ਦੇਖਿਆ ਜਾ ਰਿਹਾ ਤੇ ਇਸ ਸਮੇਂ ਦੌਰਾਨ tte ਉਸ ਨੂੰ ਸਬਕ ਸਿਖਾ ਰਿਹਾ ਹੁੰਦਾ ਹੈ। ਉਹ ਕਹਿੰਦਾ ਹੈ ਕਿ tte ਵਰਦੀ ਵਾਲੇ ਲੋਕਾਂ ਤੋਂ ਟਿਕਟਾਂ ਨਹੀਂ ਮੰਗਦਾ, ਤੁਹਾਡੇ ਕੋਲ ਜਨਰਲ ticket ਨਹੀਂ ਹੈ ਅਤੇ ਤੁਸੀਂ ਏਸੀ ਦੇ ਵਿੱਚ ਸੌ ਰਹੇ ਹੋ। tte ਅੱਗੇ ਕਹਿੰਦਾ ਹੈ ਕਿ ਘਰ ਦਾ ਨਿਯਮ ਹੈ, ਕਿਤੇ ਵੀ ਜਾਓ, ਕੁਝ ਵੀ ਕਰੋ, ਜਿਹੜੀ ਸੀਟ ਖਾਲੀ ਹੈ ਉਹ ਵਰਦੀ ਵਾਲਿਆਂ ਲਈ ਹੈ। ਜਦੋਂ police ਵਾਲੇ ਆਪਣੇ ਜੁੱਤੇ ਪਾ ਕੇ ਤਿਆਰ ਹੁੰਦਾ ਤਾਂ tte ਉਸ ਨੂੰ ਕਹਿੰਦਾ ਹੈ ਉੱਠੋ ਇੱਥੋਂ ਤੇ ਨਿਕਲ ਜਾ, ਆਪਣੇ ਆਪ ਨੂੰ ਜਨਰਲ ਡੱਬੇ ਦੇ ਵਿੱਚ ਦਿਖਾ, ਸਲੀਪਰ ਵਿੱਚ ਵੀ ਨਾ ਦਿਖਾਈ ਦਿਓ।
ਇੱਥੇ ਜਾਓ। ਤਾਂ ਲਗਭਗ ਉਨੱਤੀ ਸਕਿੰਟ ਦੀ ਇਹ ਕਲਿੱਪ ਇਸ ਦੇ ਨਾਲ ਜਿਹੜੀ ਖਤਮ ਹੁੰਦੀ ਹੈ, ਪਰ ਯੂਜ਼ਰਸ ਇਸ ਤੇ ਭਾਰੀ ਟਿੱਪਣੀਆਂ ਕਰ ਰਹੇ ਹਨ। ਹਾਲਾਂਕਿ ਪੂਰੀ ਗੱਲਬਾਤ ਦੌਰਾਨ police ਵਾਲੇ ਦੀ ਆਵਾਜ਼ ਇੱਕ ਵਾਰ ਵੀ ਨਹੀਂ ਸੁਣਾਈ ਦਿੱਤੀ, ਕਿਉਂਕਿ police ਵਾਲਾ ਪੂਰੀ ਤਰ੍ਹਾਂ ਜਿਹੜਾ ਡਰ ਜਾਂਦਾ, ਕਿਉਂਕਿ ਹੋ ਸਕਦਾ ਹੈ ਉਸਦੀ ਅ, ਜਿਹੜੀ ਨੌਕਰੀ ਹੈ ਉਹ ਵੀ ਖਤਰੇ ਦੇ ਵਿੱਚ ਆ ਸਕਦੀ ਸੀ, ਕਿਉਂਕਿ ਬਿਨਾਂ ticket ਦੇ ਸਫ਼ਰ ਕਰਨਾ ਇੱਕ ਅਪਰਾਧ ਵੀ ਆਪਣੇ ਆਪ ਦੇ ਵਿੱਚ ਔਰ ਇਸ ਤੇ ਭਾਰੀ ਜੁਰਮਾਨਾ ਵੀ ਲੱਗ ਸਕਦਾ ਹੈ ਤੇ ਉਸ ਅ, police ਵਾਲੇ ਦੀ ਜਿਹੜੀ ਨੌਕਰੀ ਵੀ ਖਤਰੇ ਦੇ ਵਿੱਚ ਆ ਸਕਦੀ ਸੀ।